ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਨਾਲ ਨੇ ਇਸ ਸਮੇਂ ਪੰਜਾਬ ਅਤੇ ਬੰਗਾਲ ਵਿਚਕਾਰ ਇੱਕ ਪੁਲ ਬਣੇ ਸਰਦਾਰ ਜਗਮੋਹਨ ਸਿੰਘ ਗਿੱਲ ਹੋਰੀ। ਇਹਨਾਂ ਦੀ ਇੱਕ ਪੁਸਤਕ ਮੇਰੇ ਹੱਥਾਂ ਵਿੱਚ ਹੈ, Exploring the Sikh Roots in Eastern India. Gill ਸਾਹਿਬ ਬਾਰੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਚਾਹੇ ਉਹ ਸਾਹਿਤਿਕ ਖੇਤਰ ਹੋਵੇ, ਚਾਹੇ ਧਾਰਮਿਕ ਹੋਵੇ, ਚਾਹੇ ਰਾਜਨੀਤਿਕ ਹੋਵੇ, ਹੋਰ ਵੀ ਕਈ ਪੱਖ ਉਹਨਾਂ ਦੀ ਪਰਸਨੈਲਿਟੀ ਵਿੱਚ ਸਮਾਏ ਹੋਏ ਨੇ। ਆਪਾਂ ਉਹਨਾਂ ਨਾਲ ਪੰਜਾਬ ਤੇ ਬੰਗਾਲ ਦੇ ਰਿਸ਼ਤਿਆਂ ਦੀ, ਖਾਸ ਤੌਰ ਤੇ ਕਲਕੱਤੇ ਵਿੱਚ ਵਸਦੇ ਪੰਜਾਬੀਆਂ ਬਾਰੇ ਗੱਲ ਕਰਾਂਗੇ। ਸਵਾਗਤ ਹੈ ਤੁਹਾਡਾ।
ਮੇਰੇ ਤੁਹਾਡੇ ਰਾਹੀਂ ਇਹ ਸਾਰੇ ਦਰਸ਼ਕਾਂ ਨੂੰ ਜਿਹੜੇ ਸੁਣ ਰਹੇ ਹੈ ਇਹ ਪ੍ਰੋਗਰਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ। ਪੰਜਾਬੀ ਬੰਗਾਲ ਦੇ ਵਿੱਚ, ਖਾਸ ਤੌਰ ਤੇ ਕਲਕੱਤੇ ਵਿੱਚ ਕਦੋਂ ਪਹੁੰਚੇ? ਕਿਉਂਕਿ ਪੰਜਾਬ ਤੋਂ ਬਾਅਦ ਕਿਸੇ ਸਮੇਂ ਕਲਕੱਤਾ ਹੀ ਇਹੋ ਜਿਹੀ ਥਾਂ ਸੀ ਜਿੱਥੇ ਸਭ ਤੋਂ ਵੱਧ ਪੰਜਾਬੀ ਦਿਖਾਈ ਦਿੰਦੇ ਸੀਗੇ।
ਹਾਂਜੀ,
ਕਿਵੇਂ ਪਹੁੰਚੇ ਉੱਥੇ ਪੰਜਾਬੀ?
ਪਹਿਲੀ ਗੱਲ ਜਿਹੜੀ ਤੁਸੀਂ ਬਹੁਤ ਸੋਹਣੀ ਕਹੀ ਹੈ, ਤੇ ਮੈਂ ਇਹ ਗੁਰੂ ਨਾਨਕ ਦਾ ਜਿਵੇਂ ਆਪਾਂ ਸੁਣਦੇ ਹਾਂ, ਇਹ ਵਸਦੇ ਰਹੋ ਤੇ ਉਜੜ ਜਾਓ ਵਾਲੀ ਗੱਲ ਹੈ, ਤੇ ਉਜੜ ਜਾਣ ਵਾਲੀ ਗੱਲ ਹੀ ਸ਼ਾਇਦ ਸਿੱਖਾਂ ਨੂੰ ਉਹਨਾਂ ਨੇ ਕਿਸੇ ਤਰੀਕੇ ਨਾਲ, ਪੰਜਾਬੀਆਂ ਨੂੰ ਵੀ ਜਾਂ ਗੁਰੂ ਨਾਨਕ ਨੂੰ ਮੰਨਣ ਵਾਲੀ ਸਾਰੀ ਜਗਤ ਨੂੰ ਉਹਨਾਂ ਨੇ ਆਸ਼ੀਰਵਾਦ ਦਿੱਤਾ।
ਹੂੰ। ਜੀ। ਜੀ।
ਤੇ ਉਸੇ ਤਹਿਤ ਪੂਰੀ ਭਾਰਤ ਵਿੱਚ ਵੀ ਜਿਹੜੇ ਪੰਜਾਬੀ ਲੋਕ ਹੈ ਜਾਂ ਵਿਸ਼ੇਸ਼ ਕਰ ਨਾਲ ਸਿੱਖ ਹੈ, ਕਿਉਂਕਿ ਜੇ ਪੂਰੀ ਭਾਰਤ ਵਿੱਚ ਆਪਾਂ ਚਲੇ ਜਾਂਦੇ ਹਾਂ ਨਾ ਜਿੱਥੇ, ਉੱਥੇ ਪੰਜਾਬੀ ਨੂੰ ਤੇ ਸਿੱਖ ਨੂੰ ਬਹੁਤ ਜ਼ਿਆਦਾ ਅੱਡ ਕਰਕੇ, ਵੱਖ ਕਰਕੇ ਦੇਖਿਆ ਨਹੀਂ ਜਾਂਦਾ।
ਹੂੰ। ਜੀ। ਹੂੰ। ਜੀ।
ਉੱਥੇ ਉਹਨਾਂ ਦਾ ਨੈਰੇਟਿਵ ਸਿੱਖ ਤੇ ਪੰਜਾਬੀ ਦਾ ਇੱਕ ਸੇਮ ਹੈ।
ਜੀ ਜੀ।
ਸਿੱਖ ਤੇ ਪੰਜਾਬੀਆਂ ਦਾ ਜਿਹੜਾ, ਇਸ ਕਰਕੇ ਕਈ ਵਾਰੀ ਬੋਲਦਾ ਬੋਲਦਾ ਮੈਂ ਸਿੱਖ ਵੀ ਕਹਿ ਸਕਦਾ ਜਾਂ ਪੰਜਾਬੀ ਵੀ ਕਹਿ ਸਕਦਾ, ਤੇ ਤੁਸੀਂ ਸਮਝ ਲਿਓ ਬਈ ਇੱਕੋ ਨੈਰੇਟਿਵ।
ਅਸੀਂ ਸਾਂਝੇ ਵਿਰਸੇ ਦੀ ਗੱਲ ਕਰ ਰਹੇ ਹਾਂ।
ਹਾਂਜੀ, ਸਾਂਝੇ ਵਿਰਸੇ ਦੀ ਗੱਲ। ਸਿੱਖਾਂ ਦਾ ਜਿਹੜਾ ਹੈਗਾ ਕਨੈਕਸ਼ਨ ਜਾਂ ਪੰਜਾਬੀਆਂ ਦਾ, ਇਹ ਰਾਈਟ ਫਰੋਮ ਗੁਰੂ ਨਾਨਕ ਦੇ ਟਾਈਮ ਦੇ ਵਿੱਚ ਵੀ ਉੱਥੇ ਮੌਜੂਦ ਸੀ।
ਜੀ। ਅੱਛਾ।
ਹਾਂਜੀ, ਇਹ ਸਾਰਿਆਂ ਨਾਲੋਂ ਜਿਹੜੇ ਮੁੱਢਲੇ ਲੋਕ ਜਿਹੜੇ ਪੂਰੀ ਭਾਰਤ ਵੱਲ ਜਾਂ ਇੱਧਰ ਤੁਹਾਡੇ ਕਾਬਲ, ਕੰਧਾਰ, ਤਾਸ਼ਕੰਦ, ਮਾਸਕੋ ਤੱਕ ਜਾਂ ਇੱਧਰ ਤੁਰਕੀ ਤੱਕ ਜਾਂਦੇ ਸੀ, ਇਹ ਪੰਜਾਬ ਦੇ ਇੱਕ ਪਰਟੀਕੂਲਰ ਕਮਿਊਨਿਟੀ ਹੈ ਜਿਹੜੀ ਸਭ ਤੋਂ ਐਂਟਰਪ੍ਰਾਈਜ਼ਿੰਗ ਕਮਿਊਨਿਟੀ ਹੈ ਤੇ ਪੜ੍ਹੀ ਲਿਖੀ ਕਮਿਊਨਿਟੀ ਹੈ ਸਟਿਲ ਨਾ, ਉਹ ਹੈ ਖੱਤਰੀ।
ਜੀ। ਹੂੰ। ਹੂੰ। ਜੀ।
ਤੇ ਖੱਤਰੀ ਤੇ ਅਰੋੜੇ ਹੀ ਪਹਿਲਾਂ ਮਤਲਬ ਇਹ ਪੂਰੀ ਭਾਰਤ ਵਿੱਚ ਇਹ ਜੇ ਸਿਲਕ ਰੂਟ ਦਾ ਵਪਾਰ ਕਰਨਾ, ਇਹ ਸਾਰੀ ਗੱਲਾਂ ਉਹਨਾਂ ਵਿੱਚ ਹੁੰਦੀਆਂ ਸੀ ਤੇ ਉਹ ਪਹੁੰਚੇ।
ਜੀ। ਜੀ।
ਤੇ ਉਹ ਇਹ ਸਮਝ ਲਓ ਵੀ ਜਦੋਂ ਪਲਾਸੀ ਦਾ ਯੁੱਧ ਦਾ ਜਾਂ ਦੌਰ ਸੀ, ਉਸ ਵਕਤ ਸਾਰੇ ਭਾਰਤ ਵਿੱਚ ਸਭ ਤੋਂ ਅਮੀਰ ਬੰਦੇ ਜਿਹੜੇ ਉਹ ਖੱਤਰੀ ਸੀਗੇ।
ਜੀ।
ਇਹਦੀ ਪ੍ਰਮਾਣਿਕਤਾ ਹੈ।
ਜੀ।
ਤੇ ਇਸ ਤਰੀਕੇ ਨਾਲ ਅੱਗੇ ਚੱਲਦੇ ਆ। ਜਿਹੜੇ ਪੇਂਡੂ ਪੰਜਾਬ ਦੇ ਜਿਹੜੇ ਲੋਕ ਨੇ, ਇਹਨਾਂ ਦੀ ਆਵਾਜਾਈ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਵੀ ਸੀ, ਜਦੋਂ ਉਹ ਇੱਥੋਂ ਸਾਲਸੀ ਭੇਜੇ ਜਾਂਦੇ ਸੀ ਤੇ ਅੰਗਰੇਜ਼ਾਂ ਨਾਲ ਈਸਟ ਇੰਡੀਆ ਕੰਪਨੀ ਨਾਲ ਗੱਲਬਾਤ ਕਰਨੀ, ਜੇ ਉੱਧਰੋਂ ਇੱਧਰ ਆਉਂਦੇ ਸੀ ਤਾਂ ਇੱਧਰੋਂ ਵੀ ਭੇਜੇ ਜਾਂਦੇ ਸੀ।
ਜੀ। ਜੀ।
ਤੇ ਇੱਕ ਕਨੈਕਟੀਵਿਟੀ ਸੀਗੀ।
ਜੀ।
ਪਰ ਪੇਂਡੂ ਪੰਜਾਬ ਦੇ ਲੋਕ ਐਕਚੁਅਲੀ ਜਦੋਂ ਖਾਲਸਾ ਰਾਜ ਦਾ ਪਤਨ ਹੋ ਗਿਆ ਤੇ ਬਹੁਤ ਸਾਰੇ ਸਿੱਖਾਂ ਨੂੰ ਇਹਨਾਂ ਨੇ ਬ੍ਰਿਟਿਸ਼ ਆਰਮੀ ਵਿੱਚ, ਕਿਉਂਕਿ ਉਹ ਪਹਿਲਾਂ ਤੋਂ ਹੀ ਉਹ ਆਰਮੀ ਸੀ ਵਾਲੇ ਸੀ ਉਹਨਾਂ ਦਾ, ਤੇ ਇਹਨਾਂ ਨੇ ਹੌਲੀ ਹੌਲੀ ਮਾਹੌਲ ਇਹੋ ਜਿਹਾ ਕ੍ਰੀਏਟ ਕਰਕੇ ਉਹਨਾਂ ਨੂੰ ਬ੍ਰਿਟਿਸ਼ ਆਰਮੀ ਦੇ ਵਿੱਚ ਮਤਲਬ ਜਿਵੇਂ ਇਨਕਲੂਡ ਕੀਤਾ ਸਿੱਖਾਂ ਨੂੰ।
ਹਾਂ, ਸ਼ਾਮਲ ਕਰ ਲਿਆ।
ਤੇ ਉਹ ਜਿਹੜੇ ਸਿੱਖ ਸੀਗੇ, ਇਹ ਤਕਰੀਬਨ 1850 ਦੇ ਆਸ-ਪਾਸ ਤੋਂ ਉੱਥੇ ਇੱਕ ਤਾਦਾਦ ਵਿੱਚ ਜਾਣ ਲੱਗੇ, ਜਿਵੇਂ ਚੀਨ ਦੀ ਜੰਗ ਹੋਵੇ ਜਾਂ ਹੋਰ ਉਧਰ ਸਾਊਥ ਏਸ਼ੀਅਨ ਕੰਟਰੀਜ਼ ਦੀ ਜਿਹੜੀ ਮਲੇਸ਼ੀਆ, ਸਿੰਗਾਪੁਰ, ਜਿੱਥੇ ਵੀ ਇਹਨਾਂ ਨੂੰ ਅੰਗਰੇਜ਼ਾਂ ਨੂੰ ਪ੍ਰਸ਼ਾਸਨਿਕ ਲੋੜਾਂ ਮਹਿਸੂਸ ਹੋਈਆਂ, ਉੱਥੇ ਸਿੱਖ ਫੌਜੀ ਜਾਂ ਸਿੱਖ ਉੱਥੇ ਪੁਲਿਸ ਵੀ ਸਿੱਖ ਰਿਕਰੂਟ ਕਰਨ।
ਜੀ ਜੀ ਜੀ। ਕਿੰਨੀ ਕੁ ਵੱਡੀ ਕੰਟਰੀਬਿਊਸ਼ਨ ਹੈ ਸਾਡੀ ਬੰਗਾਲ ਦੇ ਵਿੱਚ ਪੰਜਾਬੀਆਂ ਦੀ?
20ਵੀਂ ਸਦੀ ਵਿੱਚ ਆਜ਼ਾਦੀ ਦੀ ਜੋ ਲੜਾਈ ਹੋਈ, ਉਦੋਂ ਇੱਕ ਪੰਜਾਬ ਦਾ ਉੱਥੇ ਤਬਕਾ ਬੜਾ ਛੋਟਾ ਜਿਹਾ ਸੀਗਾ, ਪਰ ਉਹ ਇੱਕ ਕੇਵਲ ਤੇ ਕੇਵਲ ਗੈਰ ਬੰਗਾਲੀ ਕਮਿਊਨਿਟੀ ਹੈ ਜਿਸ ਨੇ ਬੰਗਾਲੀ ਭਰਾਵਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਉੱਥੇ ਬਹੁਤ ਜ਼ਿਆਦਾ ਸੰਘਰਸ਼ ਵੀ ਕੀਤਾ ਤੇ ਤਸ਼ੱਦਦ ਵੀ ਸਹੇ।
ਅੱਛਾ।
ਹਾਂਜੀ, ਇਹ ਈਵਨ ਮੈਂ ਤੁਹਾਨੂੰ ਦੱਸਾਂ ਬਈ ਜੋ ਨੇਤਾ ਜੀ ਸੁਭਾਸ਼ ਬੋਸ ਨੂੰ ਇੱਥੇ ਜਦੋਂ ਉੱਥੋਂ ਰੂਪੋਸ਼ ਹੋ ਕੇ ਨਿਕਲੇ ਆ, ਤੇ ਉਹਦੇ ਭਤੀਜੇ ਨੇ ਇੱਕ ਗਲਤ ਨੈਰੇਟਿਵ ਤਿਆਰ ਕੀਤਾ ਵੀ ਮੈਂ ਗੋਮੋ ਸਟੇਸ਼ਨ ਛੱਡ ਕੇ ਆਇਆ ਤੇ ਉੱਥੋਂ ਨੇਤਾ ਜੀ ਚਲੇ ਗਏ।
ਜੀ। ਜੀ।
ਬਲਕਿ ਇਹ ਬਿਲਕੁਲ ਹੀ ਗਲਤ ਹੈ। ਉਹ ਜਿਹੜੇ ਸਿੱਖ ਸੀਗੇ ਉਸ ਸਮੇਂ ਨਿਰੰਜਨ ਸਿੰਘ ਤਾਲਬ ਵਰਗੇ ਜਾਂ ਅਚਰ ਸਿੰਘ ਛੀਨਾ ਜੀ ਨੇ ਸਾਰਾ ਰੋਡ ਮੈਪ ਤਿਆਰ ਕੀਤਾ ਜਿਹੜਾ ਮਾਸਕੋ ਦੇ ਕਮਿਊਨਿਸਟ ਪਾਰਟੀ ਨਾਲ ਸੰਬੰਧ ਰੱਖਦਾ ਸੀ।
ਜੀ। ਜੀ।
ਤੇ ਉਹ ਇਹ ਸਾਰਾ ਰੋਲ ਉਹਨਾਂ ਨੇ ਹੀ ਆਪਦੀ ਆਪਦੀ ਸਥਾਨਾਂ ਵਿੱਚ ਉਹਨਾਂ ਨੂੰ ਪਨਾਹ ਵੀ ਦਿੱਤੀ ਤੇ ਉਹਨਾਂ ਨੂੰ ਸੇਫਲੀ ਇੱਥੋਂ ਬੰਗਾਲ ਤੋਂ ਲੈ ਕੇ ਅਫਗਾਨਿਸਤਾਨ ਤੱਕ ਉਹਨਾਂ ਨੇ ਬੜਾ ਸੇਫਲੀ ਉਹਨਾਂ ਨੂੰ ਪੈਸੇਜ ਦੇ ਕੇ ਅੱਗੇ ਕੱਢਿਆ।
ਅੱਛਾ, ਬੜਾ ਵੱਡਾ ਰੋਲ ਹੋਣ ਦੇ ਬਾਵਜੂਦ ਹੁਣ ਪੰਜਾਬੀਆਂ ਦੀ ਗਿਣਤੀ ਕੁਛ ਘਟੀ ਉੱਥੇ?
ਹਾਂਜੀ, ਇਹ ਕੁਆਇਟ ਕਾਫੀ ਘੱਟ ਗਈ ਹੈ। ਇਹ ਘਟਣ ਦਾ ਕਾਰਨ ਜਿਹੜਾ ਮੈਂ ਦੱਸ ਰਿਹਾ, ਇਹ ਸੇਮ ਜਿਹੜਾ ਪੰਜਾਬ ਵਾਲਾ, ਇਹ ਬੱਚੇ ਜਿਹੜੇ ਪੇਂਡੂ ਪੰਜਾਬ ਦੇ ਲੋਕ ਆ, ਆਪਣੇ ਸਾਰੇ ਭਾਈਚਾਰਾ ਤਾਂ ਇੱਕੋ ਹੀ ਹੈ।
ਹਾਂ, ਮਾਈਗ੍ਰੇਸ਼ਨ ਮਤਲਬ ਇੱਥੋਂ ਵੀ,
ਸਾਡੇ ਸਾਰਿਆਂ ਦੇ ਰੂਟਸ ਪੰਜਾਬ ਦੇ ਆ, ਜਿਹੜੇ ਮਾਈਗ੍ਰੇਸ਼ਨ ਨੂੰ ਜਾ ਰਹੇ ਆ, ਕੋਈ ਆਸਟ੍ਰੇਲੀਆ, ਕੋਈ ਨਿਊਜ਼ੀਲੈਂਡ, ਕੋਈ ਸੇਮ ਹੈ, ਕਿਉਂਕਿ ਇੱਕੋ ਹੀ ਆ।
ਯਾਨੀ ਪੰਜਾਬ ਵਾਲਾ ਵਰਤਾਰਾ ਉੱਥੇ ਵੀ ਹੈ।
ਹੁਣ ਮੇਰੇ ਭਰਾ ਤਾਂ ਇੱਥੇ ਵੱਸਦੇ, ਜੇ ਜਿਹੜਾ ਭਰਾਵਾਂ ਦਾ ਨੇਚਰ ਹੋਊਗਾ, ਮੇਰੇ ਅੰਦਰ ਵੀ ਉਹੀ ਨੇਚਰ। ਮੇਰੀ ਵੀ ਇੱਛਾ ਹੋਊ ਮੇਰੇ ਬੱਚੇ ਵੀ ਜਾਣ, ਇੱਕ ਦੂਜੇ ਦੇ ਰੀਸੋ ਰੀਸੀ ਵੀ ਚਲੇ ਜਾਂਦੇ ਆ, ਕਈਆਂ ਦੇ ਚੰਗੇ ਕੰਮ ਹੋਣ ਦੇ ਬਾਵਜੂਦ ਵੀ ਆਪਾਂ ਚਲੇ ਜਾਂਦੇ ਆ।
ਤੁਸੀਂ ਪੰਜਾਬੀ ਸਾਹਿਤ ਸਭਾ ਦੇ ਪ੍ਰਧਾਨ ਹੋ ਉੱਥੇ?
ਮੈਂ ਜਨਰਲ ਸੈਕਟਰੀ ਹਾਂ।
ਇਹ ਜਨਰਲ ਸੈਕਟਰੀ ਹੋ ਉੱਥੇ। ਤੇ ਪੰਜਾਬੀ ਦੇ ਕਿੰਨੇ ਕੁ ਰਾਈਟਰ ਉੱਥੇ ਕੰਟਰੀਬਿਊਟ ਕਰ ਰਹੇ ਨੇ ਪੰਜਾਬੀ ਭਾਸ਼ਾ ਨੂੰ?
ਹਾਂਜੀ, ਜੇ ਦੇਖਿਆ ਜਾਵੇ ਪੰਜਾਬੀਆਂ ਦਾ ਜਿਹੜਾ ਪੰਜਾਬੀ ਭਾਸ਼ਾ ਦਾ ਪਹਿਲਾ ਸੱਥ ਜਿਹੜਾ ਤਿਆਰ ਹੋਇਆ ਸੀ, ਉਹ ਕਵੀ ਕੁਟੀਆ 1925 ਦੇ ਵਿੱਚ, 26 ਦੇ ਵਿੱਚ, ਤੇ ਉਹ ਕਲਕੱਤੇ ਹੀ ਹੋਇਆ ਸੀ। ਤੇ ਉਹਦੀ ਚਲਾਇਮਾਨਤਾ ਹੁਣ ਤੱਕ ਜਾਰੀ ਹੈ। ਤੇ ਤੁਸੀਂ ਸੁਣਿਆ ਹੋਊਗਾ ਸੌਦਾਗਰ ਸਿੰਘ ਭਿਖਾਰੀ, ਮੁਨਸ਼ਾ ਸਿੰਘ ਦੁਖੀ, ਤੇ ਇਸ ਤਰੀਕੇ ਦੇ ਬਹੁਤ ਉਸ ਸਮੇਂ ਦੇ ਪੰਜਾਬੀ ਜਗਤ ਦੇ ਸਿਰ ਕੱਢ ਲੇਖਕ ਤੇ ਕਵੀ ਸਾਰੇ ਕਲਕੱਤੇ ਪੈਦਾ ਹੋਏ ਆ।
ਜੀ। ਜੀ ਜੀ। ਅੱਜ ਕੱਲ੍ਹ ਕਿੰਨੇ ਕੁ ਸੱਜਣ ਨੇ ਜਿਹੜੇ ਕੰਟਰੀਬਿਊਟ ਕਰ ਰਹੇ ਨੇ ਉੱਥੇ?
ਹਾਂਜੀ, ਹੁਣ ਗੱਲ ਇਹ ਹੈ ਵੀ ਜਿਸ ਤਰੀਕੇ ਨਾਲ ਇੱਥੇ ਵੀ ਹੈ, ਹੁਣ ਸਕੂਲਾਂ ਦੇ ਚੈਲੰਜਸ ਆ ਗਏ ਤੇ ਉਹ ਗੌਰਮੈਂਟ ਸਕੂਲਾਂ ਦੇ ਵਿੱਚ ਐਜੂਕੇਸ਼ਨ ਜ਼ਿਆਦਾ ਆ ਗਈ, ਤੇ ਇਹ ਕੁਦਰਤੀ ਆ ਬਈ ਜਿਹੜੀ ਕ੍ਰੀਏਟੀਵਿਟੀ ਹੈ ਕਿਤੇ ਨਾ ਕਿਤੇ, ਮਤਲਬ ਜਿਹੜੀ ਪੰਜਾਬੀ ਪ੍ਰਤੀ ਹੈ ਇਹ ਘਟਦੀ ਆ, ਪਰ ਅਸੀਂ ਹਲੇ ਤੇ ਵੀ ਚਲਾ ਰਹੇ ਆ।
ਹਾਂ ਜੀ।
ਸਾਡੇ ਕੋਲੇ ਚੰਗੇ ਕੁਝ ਬੱਚੇ ਵੀ ਹੁੰਦੇ ਆ। ਕਈ ਵਾਰੀ ਅਸੀਂ ਸਕੂਲਾਂ ਦੇ ਵਿੱਚ ਜਾ ਕੇ ਅਸੀਂ ਉਹ ਬੱਚਿਆਂ ਨੂੰ ਪ੍ਰੇਰਨਾ ਦਿੰਦੇ ਆ ਤਾਂ ਕਿ ਕੁਝ ਕਵਿਤਾਵਾਂ ਬੋਲੋ, ਕੁਝ ਲਿਖੋ ਪੰਜਾਬੀ ਸੰਬੰਧ ਵਿੱਚ।
ਅੱਛਾ, ਯਾਨੀ ਸਰਗਰਮੀਆਂ ਜਾਰੀ ਰੱਖਦੇ ਹੋ ਉੱਥੇ।
ਸਰਗਰਮੀਆਂ ਅਸੀਂ ਜਾਰੀ ਰੱਖੀਆਂ।
ਅੱਛਾ, ਤੁਸੀਂ ਬੰਗਾਲੀ ਵੀ ਉਨੀ ਵਧੀਆ ਬੋਲਦੇ ਹੋ ਜਿੰਨੀ ਪੰਜਾਬੀ ਵਧੀਆ ਬੋਲਦੇ ਹੋ।
ਹਾਂਜੀ
ਮੈਨੂੰ ਇਹ ਦੱਸੋ ਵੀ ਬੰਗਾਲੀ ਸਾਹਿਤ ਦਾ ਪੰਜਾਬੀ ਸਾਹਿਤ ਉੱਤੇ ਜਾਂ ਪੰਜਾਬੀ ਸਾਹਿਤ ਦਾ ਬੰਗਾਲੀ ਸਾਹਿਤ ਉੱਤੇ ਅਸਰ ਹੈ?
ਹਾਂਜੀ, ਇਹ 19ਵੀਂ ਸਦੀ ਦੇ ਵਿੱਚ ਜਿਹੜਾ ਮੈਨੂੰ ਲੱਗ ਰਿਹਾ ਕੋਈ ਮਤਲਬ ਅਸਰ ਹੈ, ਇਹ ਸਭ ਤੋਂ ਪਹਿਲਾਂ ਦਾ ਅਸਰ ਹੈਗਾ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਦਰਸ਼ਨ ਹੈ, ਕਿਉਂਕਿ ਰਾਜਾ ਰਾਮ ਮੋਹਨ ਰਾਏ ਵਰਗੇ ਜਿਹੜੇ ਪਹਿਲੇ ਰੇਨੇਸਾਂ ਦਾ ਅੰਦੋਲਨ ਜਿਹਨਾਂ ਨੇ ਸ਼ੁਰੂ ਕੀਤਾ, ਤੇ ਉਹ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਦਰਸ਼ਨ ਦਾ ਹੀ, ਕਿਉਂਕਿ ਉਹਨਾਂ ਜਪਜੀ ਸਾਹਿਬ ਵਗੈਰਾ ਉਹਨਾਂ ਨੇ ਆਪਦੇ ਪ੍ਰੇਅਰ ਦੇ ਵਿੱਚ ਵੀ ਪਾਏ, ਤੇ ਉਸ ਤੋਂ ਬਾਅਦ ਈਵਨ ਗੁਰੂ ਗ੍ਰੰਥ ਸਾਹਿਬ ਦੇ ਕੁਝ ਹਿੱਸੇ ਉਹਨਾਂ ਨੇ ਤਰਜਮਾ ਵੀ ਕਰਾਏ ਤੇ ਜਨਮ ਸਾਖੀ ਵੀ ਤਰਜਮਾ ਕਰਾਈ ਆ 1880 ਦੇ ਵਿੱਚ।
ਹੂੰ ਹੂੰ ਅੱਛਾ ਜੀ।
ਇਸ ਤਰੀਕੇ ਨਾਲ ਜਿਹੜਾ ਸੰਪਰਕ ਹੈਗਾ, ਤੇ ਈਵਨ ਸੁਰਿੰਦਰਨਾਥ ਬੈਨਰਜੀ ਜਿਹੜਾ ਬਹੁਤ ਵੱਡੇ ਆਗੂ ਹੋਏ ਆ ਸਵਦੇਸ਼ੀ ਮੂਵਮੈਂਟ ਬੜੇ, 1880 ਵਿੱਚ ਉਹ ਲੈਕਚਰ ਦਿੰਦੇ ਆ ਤਾਂ ਕਹਿੰਦੇ ਆ ਸਾਨੂੰ ਰਣਜੀਤ ਸਿੰਘ ਦੇ ਬਾਰੇ ਤਾਂ ਪਤਾ ਹੋਵੇ ਕਿਉਂਕਿ ਹੁਣ ਹੋਇਆ, ਸਾਨੂੰ ਗੁਰੂ ਤੇਗ ਬਹਾਦਰ ਦੀ ਬਲੀਦਾਨ, ਸਾਨੂੰ ਗੁਰੂ ਗੋਬਿੰਦ ਸਿੰਘ ਦਾ ਜਿਹੜਾ ਜੁਝਾਰੂਪਣਾ ਹੈ ਉਹ ਵੀ ਸਾਡੇ ਅੰਦਰ ਆਉਣਾ ਚਾਹੀਦਾ।
ਹੂੰ ਜੀ। ਹੂੰ ਹੂੰ
ਇਹ ਸਪਿਰਿਟ ਇਹ ਬੰਗਾਲੀਆਂ ਅੰਦਰ ਇਹ ਅਟੈਚਮੈਂਟ ਜਿਹੜੀ ਆ ਬੜੀ ਕਮਾਲ ਵਾਲੀ ਤੇ ਬੜੀ ਮਤਲਬ ਸਟਰੋਂਗ ਮਤਲਬ ਅੰਦਰ ਆਉਂਦੀ ਸੀ, ਜਦਕਿ ਉਹ ਕਿਸੇ ਵੀ ਗੈਰ ਬੰਗਾਲੀ ਕਮਿਊਨਿਟੀ ਲਈ ਇਹ ਸਟਰੋਂਗ ਬੌਂਡ ਨਹੀਂ ਉਹਨਾਂ ਵਿੱਚ ਆਇਆ।
ਜੀ
ਜਿਹੜਾ ਪੰਜਾਬੀ ਬੰਗਾਲੀ ਦੀ ਸਾਂਝ ਦੀ ਗੱਲ ਕਰਦੇ ਆ ਨਾ, ਆਮ ਬੁਲਾਰੇ ਉਹ ਸਿਰਫ ਰਵਿੰਦਰਨਾਥ ਟੈਗੋਰ ਤੱਕ ਸੀਮਤ ਰੱਖਦੇ ਆ।
ਜੀ ਜੀ।
ਤੇ ਮੈਂ ਇਸ ਕਰਕੇ ਰਵਿੰਦਰਨਾਥ ਟੈਗੋਰ ਤੋਂ ਇਲਾਵਾ ਜਿਹੜੀ ਆਹ ਗੱਲਾਂ ਤੁਹਾਡੇ ਨਾਲ ਕੀਤੀਆਂ ਕਿ ਰਵਿੰਦਰਨਾਥ ਟੈਗੋਰ ਨੇ ਜੇ ਲਿਖਿਆ ਉਹ ਸਾਰੀ ਦੁਨੀਆ ਨੂੰ ਪਤਾ ਹੈ, ਜਾਂ ਆਰਤੀ ਬਾਰੇ ਉਹਨਾਂ ਨੇ ਜੋ ਸ਼ਬਦ ਕਹੇ ਆ ਵੀ ਵਿਸ਼ਵ ਬ੍ਰਹਮੰਡ ਦੀ ਆਰਤੀ ਹੈ ਤੇ ਵਿਸ਼ਵ ਗਾਨ ਹੋਣਾ ਚਾਹੀਦਾ।
ਹਾਂ ਹਾਂ ਹਾਂ, ਇਹ ਜਿਹੜਾ ਬਿਲਕੁਲ, ਹਾਂ, ਵਿਸ਼ਵ। ਅੱਛਾ, ਮੈਂ ਸਿੱਧਾ ਹੁਣ ਤੁਹਾਡੀ ਪੁਸਤਕ ਉੱਤੇ ਆਵਾਂ, Exploring the Sikh Roots in Eastern India, ਇਹਦੇ ਬਾਰੇ ਕੁਝ ਤੁਸੀਂ ਚਾਨਣਾ ਪਾਓ।
ਹਾਂਜੀ। ਬੰਗਾਲ ਦੇ ਵਿੱਚ ਬਹੁਤ ਤਕਰੀਬਨ ਕਲਕੱਤੇ ਵਿੱਚ 5-7 ਹਜ਼ਾਰ ਦੀ ਆਬਾਦੀ ਹੈ ਜਿਹੜੇ ਸਿੱਖ ਪੰਜਾਬ ਤੋਂ ਬਿਲੋਂਗ ਨਹੀਂ ਕਰਦੇ, ਤੇ ਜਿਨ੍ਹਾਂ ਬਾਰੇ ਮੈਨੂੰ ਮੈਂ ਜਦੋਂ ਬਜ਼ੁਰਗਾਂ ਨੂੰ ਪੁੱਛਦਾ ਤਾਂ ਉਹਨਾਂ ਨੇ ਕਹਿਣਾ ਪਟਨਈਏ ਸਿੱਖ ਕਹਿੰਦੇ ਆ ਇਹਨਾਂ ਨੂੰ, ਪਟਨਈਏ, ਪਟਨਾ, ਪਟਨਈਏ।
ਅੱਛਾ, ਕਿਹੜੀ? ਅੱਛਾ, ਹਾਂ ਹਾਂ, ਸਮਝ ਗਿਆ ਜੀ ਮੈਂ।
ਤੇ ਫਿਰ ਜਦੋਂ ਮੈਂ ਖੁਦ ਉਹਨਾਂ ਦੀ ਡੈਥ ਹੋ ਗਈ ਤੇ ਪਿਤਾ ਜੀ ਦੀ, ਤੇ ਮੈਂ ਲੋਕਲ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਜਦੋਂ ਜਨਰਲ ਸੈਕਟਰੀ ਬਣਿਆ, ਤੇ ਫਿਰ ਮੇਰਾ ਸੰਪਰਕ ਇਹਨਾਂ ਨਾਲ ਜ਼ਿਆਦਾ ਵਧਣ ਲੱਗਿਆ।
ਜੀ ਜੀ।
ਤੇ ਹੌਲੀ ਹੌਲੀ ਇਹਨਾਂ ਦੇ ਰੂਟਸ, ਇਹਨਾਂ ਦੇ ਡਾਇਨਾਮਿਕਸ, ਇਹਨਾਂ ਦੇ ਜੋ ਸਿਸਟਮ ਹੈ ਤੇ ਸਾਰਾ ਕੁਝ ਸਮਝਣ ਦੀ ਕੋਸ਼ਿਸ਼ ਕਰਨ ਲੱਗਿਆ।
ਜੀ।
ਫਿਰ ਸਿੱਖ ਮਿਸ਼ਨ ਪੂਰਬੀ ਭਾਰਤ ਜਿਹੜਾ ਸ਼੍ਰੋਮਣੀ ਕਮੇਟੀ ਨੇ ਖੋਲ੍ਹਿਆ, ਮੈਂ ਕੋਈ ਹਾਂ, ਮੈਂ ਕੋਈ ਇਹ ਨਾ ਸੋਚਿਓ ਵੀ ਮੈਂ ਕੋਈ ਕਿਸੇ ਧੜੇ ਨਾਲ ਜਾਂ ਰਾਜਨੀਤੀ ਨਾਲ ਬਿਲੋਂਗ ਕਰਦਾ, ਪਰ ਉਹ 2006 ਵਿੱਚ ਅਕਾਲ ਪੁਰਖ ਦੀ ਮਿਹਰ ਨਾਲ ਉਹ ਸੇਵਾ ਮਿਲੀ ਆਨਰੇਰੀ ਤੌਰ 'ਤੇ, ਤੇ ਉਹ ਸੇਵਾ ਦੇ ਆਧਾਰ 'ਤੇ ਅਸੀਂ ਕੈਂਪ ਲਾਉਣ ਲੱਗੇ।
ਜਿਹੜਾ ਤੁਸੀਂ ਦੇ ਰਿਪਰੈਜ਼ੈਂਟੇਟਿਵ ਕਰਦੇ ਹੋ ਉਹਨਾਂ ਨੂੰ। ਜੀ ਜੀ। ਹੂੰ
ਬਿਹਾਰ ਉਹਨਾਂ ਦੇ ਜਿਹੜੇ ਪਿਛੋਕੜ ਹੈ ਉਹਨਾਂ ਪਿੰਡਾਂ ਨੂੰ ਅਸੀਂ ਲੱਭਣ ਲੱਗੇ, ਉੱਥੇ ਜਾ ਕੇ ਕੈਂਪ ਲਾਏ।
ਹੂੰ ਅੱਛਾ।
ਉੱਥੇ ਸਾਡੇ ਪ੍ਰਚਾਰਕ ਕੈਂਪ ਲਾਉਂਦੇ ਸੀ ਤੇ ਮੈਂ ਐਜ਼ ਏ ਉਹਨਾਂ ਦਾ ਕਨਵੀਨਰ, ਤੇ ਉਹ ਕੈਂਪ ਮੈਂ ਉਹਨਾਂ ਲੋਕਾਂ ਦੇ ਜਿਹੜੇ ਘਰਾਂ ਜਾਣਾ ਤੇ ਘਰਾਂ ਜਾ ਕੇ ਉਹਨਾਂ ਨੂੰ ਪੁੱਛਣਾ, ਜਿਹੜੇ ਬਜ਼ੁਰਗ ਹੈਗੇ ਆਪਣੇ 80 ਸਾਲ ਦੇ, 90 ਸਾਲ ਦੇ, ਆਪਾਂ ਬਈ ਕਿਵੇਂ, ਕਦੋਂ, ਕੀ ਜਿਹੜੀ ਸਿੱਖੀ ਦੀ ਨਾਲ ਸੰਬੰਧ ਦੀਆਂ ਗੱਲਾਂ, ਤੇ ਬੜੀ ਹੈਰਾਨਕੁਨ ਗੱਲਾਂ ਮਿਲਦੀਆਂ ਸੀ।
ਹੂੰ ਜੀ। ਹੂੰ ਹੂੰ ਅੱਛਾ।
ਤੇ ਇਹ ਤਾਂ ਰਾਈਟ ਫਰੋਮ ਟਾਈਮ ਦਾ ਗੁਰੂ ਉਹ ਸਿੱਖ ਬਣੇ ਆ।
ਹੂੰ
ਤੇ ਐਕਚੁਅਲੀ ਇਹ ਪੂਰਾ ਜਿਹੜਾ ਟੋਟਲ ਕੰਮ ਹੈ ਉਹਨਾਂ ਬਾਰੇ ਅੱਜ ਤੱਕ ਹੋਇਆ ਹੀ ਨਹੀਂ, ਨਾ ਉਹਨੇ ਜਾਣਕਾਰੀ ਕਿਸੇ ਨੂੰ ਦਿੱਤੀ। ਤੇ ਫਿਰ ਮੈਂ ਇੱਕ ਕਿਤਾਬ ਵਿੱਚ ਤਰਤੀਬਵਾਰ ਕ੍ਰੋਨੋਲੋਜੀਕਲੀ ਕਿਹੜੇ ਸਭ ਤੋਂ ਪਹਿਲਾਂ ਸਿੱਖ ਬਣੇ, ਗੁਰੂ ਕਾਲ ਤੋਂ ਬਣੇ ਜਾਂ ਗੁਰੂ ਕਾਲ ਤੋਂ ਬਾਅਦ ਬਣੇ, ਤੇ ਕਿਹੜੇ ਕਿਹੜੇ ਰੂਟਸ ਤੋਂ ਆਏ, ਕਿਹੜੀ ਕਿਹੜੀ ਜਾਤੀਆਂ ਤੋਂ ਆਏ, ਇਹ ਸਾਰਾ ਕੁਝ ਤੇ ਕ੍ਰੋਨੋਲੋਜੀਕਲੀ ਤਕਰੀਬਨ 12-13 ਮਤਲਬ ਰੂਟਸ ਇਹਦੇ ਵਿੱਚ ਦਿੱਤੇ ਗਏ।
ਜੀ। ਹੂੰ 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 ਜੀ ਜੀ।
ਤੇ ਇਹ ਬੜੇ ਉਹ ਇੰਟਰਸਟਿੰਗ ਹੋ, ਕਿਉਂਕਿ ਸਾਰਾ ਕੰਮ ਜਿਹੜਾ ਹੈਗਾ ਇਹ ਫਸਟ ਹੈਂਡ ਹੈ, ਮਤਲਬ ਇਹ ਨਹੀਂ ਹੈ ਵੀ ਇਹ ਕਿਸੇ, ਹਾਂਜੀ।
ਜੀ। ਹਾਂ, ਰੈਫਰੈਂਸ ਕਿਤੋਂ ਹੋਰ ਨਹੀਂ, ਤੁਹਾਡੇ ਆਪਣਾ ਕੰਮ ਹੈ।
ਤੇ ਪਰ ਇਹਦੇ ਨਾਲ ਮੈਨੂੰ ਇਹਨੂੰ ਜ਼ਿਆਦਾ ਆਥੈਂਟੀਕੇਟ ਕਰਨ ਲਈ ਮੈਂ ਮੈਡੀਵਲ ਤੋਂ ਲੈ ਕੇ ਮਾਡਰਨ ਪੀਰੀਅਡ ਤੱਕ ਬੜਾ ਸੋਰਸਸ ਤੇ ਬੜੀ ਕਿਤਾਬਾਂ ਪੜ੍ਹੀਆਂ ਜਿਹੜੀਆਂ ਬੰਗਲਾ ਵਿੱਚ ਹੈ, ਇਹ ਅੰਗਰੇਜ਼ੀ ਦੇ ਈਸਟ ਇੰਡੀਆ ਕੰਪਨੀ ਦੇ ਰਿਕਾਰਡਸ ਹੈ, ਤੇ ਉਹਨੂੰ ਰੈਲੇਵੈਂਟ ਬਣਾਉਣ ਲਈ ਤਾਂ ਕਿ ਇਹ ਕਿਤਾਬ ਜਿਹੜੀ ਹੈਗੀ ਹੈ ਇਹ ਰਿਸਰਚ ਸਕਾਲਰਾਂ ਦੇ ਹੱਥ 'ਚ ਜਾਵੇ ਤਾਂ ਉਹ ਇਹਦੇ ਅੰਦਰ ਰੈਫਰੈਂਸ ਬੁੱਕ ਦੇ ਤੌਰ 'ਤੇ ਵਰਤਣ।
ਹੂੰ ਜੀ ਜੀ। ਹਾਂ, ਰੈਫਰੈਂਸ ਬੁੱਕ ਵਜੋਂ ਵਰਤ। ਤੁਹਾਡਾ ਬਹੁਤ ਬਹੁਤ ਧੰਨਵਾਦ। ਇਹ ਜਿਹੜੀ ਕਿਤਾਬ ਸਾਡੇ ਹੱਥ ਵਿੱਚ ਹੈ ਇਸ ਟਾਈਮ ਅੰਗਰੇਜ਼ੀ ਦੇ ਵਿੱਚ ਹੈ ਤੇ ਆਸ ਕਰਦੇ ਹਾਂ ਜਲਦੀ ਪੰਜਾਬੀ ਦੇ ਵਿੱਚ ਵੀ ਸਾਨੂੰ ਦੇਖਣ ਨੂੰ ਮਿਲੇਗੀ ਤੇ ਬੰਗਲਾ ਦੇ ਵਿੱਚ ਵੀ ਦੇਖਣ ਨੂੰ ਮਿਲੇਗੀ।
ਜੀ ਜੀ।
ਤੁਹਾਡਾ ਬਹੁਤ ਧੰਨਵਾਦ।
ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ।